ਸੁਨੇਹਾ ਪੂਰੇ ਪੰਜਾਬ ਨੂੰ, ਜਿਹੜਾ ਪੰਜਾਬ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ, ਉਹੀ ਜਿਹੜੀ ਸੋਚ ਹੈ, ਜਲੰਧਰ ਦੇ ਪੁਲਿਸ ਕਮਿਸ਼ਨਰ ਸਾਹਿਬ ਵੀ ਕੰਮ ਕਰ ਰਹੇ ਆ। ਤੁਸੀਂ ਦੇਖਿਆ ਕਿ ਪਿਛਲੇ ਦਿਨੀ ਕਿੱਦਾਂ ਚੋਰ ਜਾਂ ਡਕੈਤ ਜਿਹੜੇ ਲੋਕੀ ਰਾਤੀ ਲੋਕਾਂ ਨੂੰ ਤੰਗ ਕਰਦੇ ਲੁੱਟਦੇ ਆ, ਕਿੰਨੀ ਨੱਥ ਪਾਈ ਹੈ ਕਮਿਸ਼ਨਰ ਸਾਹਿਬ ਨੇ, ਉਹਨਾਂ ਲੋਕਾਂ ਦੀ ਅਰੈਸਟ ਵੀ ਹੋ ਰਹੀ ਹੈ।
ਜੀ।
ਤੇ ਜੇ ਇੱਕ ਦੋ ਪਰਸੈਂਟ ਇੱਦਾਂ ਦੇ ਬੰਦੇ ਰਹਿ ਗਏ ਆ, ਬੜੀ ਜਲਦੀ ਉਹ ਵੀ ਅੰਦਰ ਹੋਣਗੇ। ਇਹ ਜਿਨ੍ਹਾਂ ਨੇ ਸ਼ਰਾਰਤ ਕੀਤੀ ਹੈ, ਇਹਨਾਂ ਦੀ ਮਨਸ਼ਾ ਕੀ ਸੀ, ਕੀ ਮਨਸ਼ਾ ਕੀ ਸੀ, ਮੇਰੇ ਪਰਿਵਾਰ ਨੂੰ ਕਿਉਂ ਰੋਕਿਆ ਗਿਆ, ਇਹ ਬਹੁਤ ਜਲਦੀ ਕਲੀਅਰ ਹੋਏਗਾ।
ਐਮਐਲਏ ਸਾਹਿਬ, ਜਿਹੜਾ ਇੱਕ ਬੰਦਾ ਰਾਉਂਡ ਅਪ ਕੀਤਾ ਗਿਆ, ਉਹਦਾ ਕੋਈ ਪਤਾ ਲੱਗਾ ਕਿ ਬੈਕਗ੍ਰਾਉਂਡ ਕਿਵੇਂ ਦੀ ਹੈ, ਕਿ ਕੋਈ ਉਹਦੀ ਅਹ, ਜਿਹੜੀ ਕ੍ਰਿਮੀਨਲ ਹਿਸਟਰੀ ਹੈ ਜਾਂ ਨਹੀਂ?
ਉਹਨਾਂ ਦੇ ਪਰਿਵਾਰ ਦੀ ਜਿਹੜੇ ਉਹਦੇ ਕ੍ਰਿਮੀਨਲ ਬੈਕਗ੍ਰਾਉਂਡ ਉਹਨਾਂ ਦੇ ਪਰਿਵਾਰ ਦਾ, ਕਿਉਂਕਿ ਉਹਨਾਂ ਦਾ ਜਿਹੜਾ ਫਾਦਰ ਹੈ ਪਹਿਲੇ ਕਤਲ ਦੇ ਕੇਸ 'ਚ ਬਾਹਰ ਆਇਆ।
ਜੀ। ਅੱਛਾ ਜੀ।
ਇਦਾਂ ਦਾ ਮਾਹੌਲ ਕੋਈ ਖਰਾਬ ਕਰੇਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ। ਪੁਲਿਸ ਬਹੁਤ ਸਖਤੀ ਨਾਲ ਕੰਮ ਕਰ ਰਹੀ ਹੈ।
ਸੋ ਇਹ ਨੇ ਜਲੰਧਰ ਵੈਸਟ ਤੋਂ ਤੇਜ਼ ਤਰਾਰ ਐਮਐਲਏ ਸ਼ੀਤਲ ਅੰਗੁਰਾਲ, ਜਿਨ੍ਹਾਂ ਦਾ ਕਹਿਣਾ ਮੇਰੇ ਇਲਾਕੇ ਦੇ ਵਿੱਚ ਕੋਈ ਹਰਕਤ ਕਰੇਗਾ ਤਾਂ ਉਹ ਬਖਸ਼ਿਆ ਨਹੀਂ ਜਾਏਗਾ।
ਇਹ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿਣਾ ਚਾਹੁੰਦਾ, ਜੇ ਕਿਸੇ ਦੀ ਕੋਈ ਜ਼ਰੂਰਤ ਹੈ, ਜੇ ਕਿਸੇ ਦੀ ਕੋਈ ਸੋਚ ਹੈ ਕਿ ਜਲੰਧਰ ਵੈਸਟ ਕੀ ਜਲੰਧਰ ਸ਼ਹਿਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ, ਉਹ ਜਲੰਧਰ ਸ਼ਹਿਰ 'ਚ ਬੰਦਾ ਨਹੀਂ ਰਹੇਗਾ।
ਗਰਾਊਂਡ ਲੈਵਲ ਚੈੱਕ ਕਰਨ ਆਏ ਨੇ ਸ਼ੀਤਲ ਅੰਗੁਰਾਲ ਦੇ ਨਾਲ ਰਾਜਨ ਅੰਗੁਰਾਲ।
ਕੱਲ ਫੈਮਿਲੀ ਸੀਗੀ ਜੋ ਕਿ ਬਾਹਰੋਂ ਕੁਝ ਆਊਟਿੰਗ ਕਰਕੇ ਤੇ ਘਰੇ ਘਰੇ ਵਾਪਸ ਜਦੋਂ ਆ ਰਹੇ ਸੀਗੇ ਤਕਰੀਬਨ ਪੌਣੇ ਕੁ ਗਿਆਰਾਂ ਵਜੇ, ਇਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਕੋਈ ਇਹਨਾਂ ਦੀ ਗੱਡੀ ਤੇ ਕਿਸੇ ਨੇ ਹਮਲਾ ਕੀਤਾ ਆ ਕੋਈ ਦਾਤਰਾਂ ਦੇ ਨਾਲ। ਤੇ ਉਹ ਬੰਦੇ ਆ ਕਿ ਜਿਹੜਾ ਅੱਜ ਇੱਕ ਟਰੇਸ ਹੋ ਗਿਆ, ਹੁਣ ਕੱਲ ਰਾਤ ਦੀ ਵਾਰਦਾਤ ਸੀਗੀ, ਇੱਕ ਬੰਦਾ ਟਰੇਸ ਹੋ ਗਿਆ, ਬਾਕੀਆਂ ਦਾ ਹੁਣ ਵੈਰੀਫਾਈ ਕਰਾਂਗੇ ਕਿਹੜੇ ਕਿਹੜੇ ਬੰਦੇ ਸੀ ਤੇ ਕਿਉਂ ਇਹ ਚੀਜ਼ ਕੀਤੀ ਹੈ।
ਕੱਲ ਕਿੱਥੇ ਹੋਈ ਸੀਗੀ ਇਹ ਜਿਹੜੀ ਬਾਤ?
ਇੱਥੇ ਆ ਅੱਡੇ ਦੇ ਉੱਤੇ ਹੀ ਬਿਲਕੁਲ।
ਅੱਛਾ, ਤੇ ਕਿੰਨੇ ਕੁ ਜਣੇ ਸੀਗੇ ਉਸ ਟਾਈਮ?
ਇਹ ਕਹਿੰਦੇ ਸੀ ਕਿ ਤਕਰੀਬਨ ਚਾਰ ਪੰਜ ਜਾਣੇ ਸੀਗੇ, ਇੱਕ ਜਣਾ ਵਿੱਚੋਂ ਟਰੇਸ ਹੋ ਗਿਆ।
ਕਿਹੜਾ ਵਹੀਕਲ ਸੀਗਾ, ਕੋਈ ਹਥਿਆਰ ਵੀ ਸੀਗਾ, ਕੋਈ ਪਤਾ ਲੱਗਾ?
ਦੱਸ ਤਾਂ ਰਿਹਾ ਦਾਤਰ ਸੀਗਾ ਉਹਦਾ।
ਦਾਤਰ ਸੀਗਾ।
ਸੁਨੇਹਾ ਪੂਰੇ ਪੰਜਾਬ ਨੂੰ, ਜਿਹੜਾ ਪੰਜਾਬ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ, ਉਹੀ ਜਿਹੜੀ ਸੋਚ ਹੈ, ਜਲੰਧਰ ਦੇ ਪੁਲਿਸ ਕਮਿਸ਼ਨਰ ਸਾਹਿਬ ਵੀ ਕੰਮ ਕਰ ਰਹੇ ਆ। ਤੁਸੀਂ ਦੇਖਿਆ ਕਿ ਪਿਛਲੇ ਦਿਨੀ ਕਿੱਦਾਂ ਚੋਰ ਜਾਂ ਡਕੈਤ ਜਿਹੜੇ ਲੋਕੀ ਰਾਤੀ ਲੋਕਾਂ ਨੂੰ ਤੰਗ ਕਰਦੇ ਲੁੱਟਦੇ ਆ, ਕਿੰਨੀ ਨੱਥ ਪਾਈ ਹੈ ਕਮਿਸ਼ਨਰ ਸਾਹਿਬ ਨੇ, ਉਹਨਾਂ ਲੋਕਾਂ ਦੀ ਅਰੈਸਟ ਵੀ ਹੋ ਰਹੀ ਹੈ।
ਜੀ।
ਤੇ ਜੇ ਇੱਕ ਦੋ ਪਰਸੈਂਟ ਇੱਦਾਂ ਦੇ ਬੰਦੇ ਰਹਿ ਗਏ ਆ, ਬੜੀ ਜਲਦੀ ਉਹ ਵੀ ਅੰਦਰ ਹੋਣਗੇ। ਇਹ ਜਿਨ੍ਹਾਂ ਨੇ ਸ਼ਰਾਰਤ ਕੀਤੀ ਹੈ, ਇਹਨਾਂ ਦੀ ਮਨਸ਼ਾ ਕੀ ਸੀ, ਕੀ ਮਨਸ਼ਾ ਕੀ ਸੀ, ਮੇਰੇ ਪਰਿਵਾਰ ਨੂੰ ਕਿਉਂ ਰੋਕਿਆ ਗਿਆ, ਇਹ ਬਹੁਤ ਜਲਦੀ ਕਲੀਅਰ ਹੋਏਗਾ।
ਐਮਐਲਏ ਸਾਹਿਬ, ਜਿਹੜਾ ਇੱਕ ਬੰਦਾ ਰਾਉਂਡ ਅਪ ਕੀਤਾ ਗਿਆ, ਉਹਦਾ ਕੋਈ ਪਤਾ ਲੱਗਾ ਕਿ ਬੈਕਗ੍ਰਾਉਂਡ ਕਿਵੇਂ ਦੀ ਹੈ, ਕਿ ਕੋਈ ਉਹਦੀ ਅਹ, ਜਿਹੜੀ ਕ੍ਰਿਮੀਨਲ ਹਿਸਟਰੀ ਹੈ ਜਾਂ ਨਹੀਂ?
ਉਹਨਾਂ ਦੇ ਪਰਿਵਾਰ ਦੀ ਜਿਹੜੇ ਉਹਦੇ ਕ੍ਰਿਮੀਨਲ ਬੈਕਗ੍ਰਾਉਂਡ ਉਹਨਾਂ ਦੇ ਪਰਿਵਾਰ ਦਾ, ਕਿਉਂਕਿ ਉਹਨਾਂ ਦਾ ਜਿਹੜਾ ਫਾਦਰ ਹੈ ਪਹਿਲੇ ਕਤਲ ਦੇ ਕੇਸ 'ਚ ਬਾਹਰ ਆਇਆ।
ਜੀ। ਅੱਛਾ ਜੀ।
ਇਦਾਂ ਦਾ ਮਾਹੌਲ ਕੋਈ ਖਰਾਬ ਕਰੇਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ। ਪੁਲਿਸ ਬਹੁਤ ਸਖਤੀ ਨਾਲ ਕੰਮ ਕਰ ਰਹੀ ਹੈ।
ਸੋ ਇਹ ਨੇ ਜਲੰਧਰ ਵੈਸਟ ਤੋਂ ਤੇਜ਼ ਤਰਾਰ ਐਮਐਲਏ ਸ਼ੀਤਲ ਅੰਗੁਰਾਲ, ਜਿਨ੍ਹਾਂ ਦਾ ਕਹਿਣਾ ਮੇਰੇ ਇਲਾਕੇ ਦੇ ਵਿੱਚ ਕੋਈ ਹਰਕਤ ਕਰੇਗਾ ਤਾਂ ਉਹ ਬਖਸ਼ਿਆ ਨਹੀਂ ਜਾਏਗਾ।
ਇਹ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿਣਾ ਚਾਹੁੰਦਾ, ਜੇ ਕਿਸੇ ਦੀ ਕੋਈ ਜ਼ਰੂਰਤ ਹੈ, ਜੇ ਕਿਸੇ ਦੀ ਕੋਈ ਸੋਚ ਹੈ ਕਿ ਜਲੰਧਰ ਵੈਸਟ ਕੀ ਜਲੰਧਰ ਸ਼ਹਿਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ, ਉਹ ਜਲੰਧਰ ਸ਼ਹਿਰ 'ਚ ਬੰਦਾ ਨਹੀਂ ਰਹੇਗਾ।
ਗਰਾਊਂਡ ਲੈਵਲ ਚੈੱਕ ਕਰਨ ਆਏ ਨੇ ਸ਼ੀਤਲ ਅੰਗੁਰਾਲ ਦੇ ਨਾਲ ਰਾਜਨ ਅੰਗੁਰਾਲ।
ਕੱਲ ਫੈਮਿਲੀ ਸੀਗੀ ਜੋ ਕਿ ਬਾਹਰੋਂ ਕੁਝ ਆਊਟਿੰਗ ਕਰਕੇ ਤੇ ਘਰੇ ਘਰੇ ਵਾਪਸ ਜਦੋਂ ਆ ਰਹੇ ਸੀਗੇ ਤਕਰੀਬਨ ਪੌਣੇ ਕੁ ਗਿਆਰਾਂ ਵਜੇ, ਇਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਕੋਈ ਇਹਨਾਂ ਦੀ ਗੱਡੀ ਤੇ ਕਿਸੇ ਨੇ ਹਮਲਾ ਕੀਤਾ ਆ ਕੋਈ ਦਾਤਰਾਂ ਦੇ ਨਾਲ। ਤੇ ਉਹ ਬੰਦੇ ਆ ਕਿ ਜਿਹੜਾ ਅੱਜ ਇੱਕ ਟਰੇਸ ਹੋ ਗਿਆ, ਹੁਣ ਕੱਲ ਰਾਤ ਦੀ ਵਾਰਦਾਤ ਸੀਗੀ, ਇੱਕ ਬੰਦਾ ਟਰੇਸ ਹੋ ਗਿਆ, ਬਾਕੀਆਂ ਦਾ ਹੁਣ ਵੈਰੀਫਾਈ ਕਰਾਂਗੇ ਕਿਹੜੇ ਕਿਹੜੇ ਬੰਦੇ ਸੀ ਤੇ ਕਿਉਂ ਇਹ ਚੀਜ਼ ਕੀਤੀ ਹੈ।
ਕੱਲ ਕਿੱਥੇ ਹੋਈ ਸੀਗੀ ਇਹ ਜਿਹੜੀ ਬਾਤ?
ਇੱਥੇ ਆ ਅੱਡੇ ਦੇ ਉੱਤੇ ਹੀ ਬਿਲਕੁਲ।
ਅੱਛਾ, ਤੇ ਕਿੰਨੇ ਕੁ ਜਣੇ ਸੀਗੇ ਉਸ ਟਾਈਮ?
ਇਹ ਕਹਿੰਦੇ ਸੀ ਕਿ ਤਕਰੀਬਨ ਚਾਰ ਪੰਜ ਜਾਣੇ ਸੀਗੇ, ਇੱਕ ਜਣਾ ਵਿੱਚੋਂ ਟਰੇਸ ਹੋ ਗਿਆ।
ਕਿਹੜਾ ਵਹੀਕਲ ਸੀਗਾ, ਕੋਈ ਹਥਿਆਰ ਵੀ ਸੀਗਾ, ਕੋਈ ਪਤਾ ਲੱਗਾ?
ਦੱਸ ਤਾਂ ਰਿਹਾ ਦਾਤਰ ਸੀਗਾ ਉਹਦਾ।
ਦਾਤਰ ਸੀਗਾ।